ਲੋ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਇਹ ਪੁਰਜਾ ਮੰਗਾਇਆ ਸੀ ਆਪਾਂ ਇੱਕ, ਇਹਨੂੰ ਵਿਚਾਰੇ ਨੂੰ ਬੜਾ ਟਾਈਮ ਹੋ ਗਿਆ ਆਪਣੇ ਨੂੰ ਸਕੂਟਰ ਨੂੰ ਛੋਟੇ ਨੂੰ ਖੜੇ ਨੂੰ। ਆਪਾਂ ਇਹਨੂੰ ਚਾਲੂ ਕਰਾਂਗੇ ਤੇ ਮਿਲਿਆ ਆਪਾਂ ਨੂੰ ਵਾਹਵਾ ਟਾਈਮ ਬਾਅਦ। ਇਹ ਕਾਰਬੋਰੇਟਰ ਮੰਗਾਇਆ ਸੀ ਆਪਾਂ ਇਹਦਾ, ਨਵਾਂ ਹੀ ਮੰਗਾਇਆ ਆਪਾਂ ਬਿਲਕੁਲ। ਨੇੜੇ ਕਰਕੇ ਵਿਖਾ ਬਈ। ਇਹਦਾ ਕਾਰਬੋਰੇਟਰ ਖਰਾਬ ਸੀ ਇਹਦਾ ਤੇ ਆਪਾਂ ਨਵਾਂ ਮੰਗਾਇਆ। ਤੇ ਇਹਦੇ ਕਰਨੇ ਆ ਫਿੱਟ ਤੇ ਵੇਹਨੇ ਆ ਫਿਰ ਚਲਾ ਕੇ, ਬਣੇ ਰਹੋ ਵੀਡੀਓ ਨਾਲ। ਤੇ ਅੱਜ ਮਾਰਨੇ ਆਪਣੇ ਪੁਰਾਣੇ ਬੁਲਟ ਤੇ ਕੱਪੜਾ।
ਯਾਰ, ਨਾਲੀ ਦਾ ਟੁਕੜਾ ਏਡਾ ਉਤਰਿਆ ਕਿਤੇ ਉਧਰ ਮੈਂ ਇਹਦੇ ਉੱਤੇ ਰੱਖਿਆ ਸੀ, ਲੱਭਾ ਨਹੀਂ। ਪਾ ਕੇ ਦਿੱਤਾ ਨਾ।
ਲੈ ਵੀ ਮਿੱਤਰਾ, ਨਵਾਂ ਲਾਤਾ ਕਾਰਬੋਰੇਟਰ। ਉਹ ਚ ਸੁਰਾਖ ਕੱਢਦਾ ਫਿਰ। ਹੈਂ ਜਿੰਦਰ,
ਹੂੰ।
ਬੋਤਲ 'ਚ ਹੀ ਸੁਰਾਖ ਕੱਢ ਲਈ ਫਿਰ।
ਬਾਅਦ ਚ ਕਰ ਲਾਂਗੇ ਪੱਕੇ ਕੰਮ, ਚੈੱਕ ਕਰ ਲੈਂਦੇ ਇੱਕ ਵਾਰੀ, ਕਾਫੀ ਦਿਨਾਂ ਦਾ ਖੜਿਆ ਹੋਇਆ ਸੀ।
ਕਾਫੀ ਦਿਨਾਂ ਦਾ ਸਾਲ ਹੋ ਚੱਲਿਆ।
ਕਾਰਬੋਰੇਟਰ 'ਚ ਪ੍ਰੋਬਲਮ ਸੀ ਨਾ। ਨਵਾਂ ਮੰਗਵਾ ਕੇ ਬਹੁਤ ਹੀ ਔਖਾ ਮਿਲਿਆ।
ਨਵਾਂ ਕਾਰਬੋਰੇਟਰ ਮੰਗਾਇਆ ਵੀਰੇ, 3-4 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ ਮਿਲਿਆ ਸਾਨੂੰ ਆ ਕੇ।
ਇਹਦੀ ਵੀ ਸੁਣੀ ਗਈ ਵਿਚਾਰੇ ਦੀ।
ਕਹਿ ਕਹਿ ਕੇ ਦੁਕਾਨ ਵਾਲੇ ਨੂੰ, ਮੈਂ ਕਹਿ ਕਹਿ ਕੇ ਦੁਕਾਨ ਵਾਲੇ, ਵੀਰੇ ਮੰਗਾ ਕੇ ਦੇ, ਵੀਰੇ ਮੰਗਾ ਕੇ ਦੇ।
ਪੈਟਰੋਲ ਵਾਲਾ ਟੈਂਕ ਬਦਲਤਾ ਬਾਈ ਨੇ।
ਟੈਂਕੀ ਕਿੱਥੇ ਧਰੀ ਹੁਣ?
ਟੈਂਕੀ ਨੂੰ ਕਿਤੇ ਉਹ ਉੱਥੇ ਸਟੀਅਰਿੰਗ ਕੋਲ ਲਾ ਦਈਏ ਅੱਗੇ, ਉਹ ਟਾਈ ਰੋਡ ਇੱਕ ਲੌਕ ਜਿਹਾ ਲਾ ਕੇ।
ਟਾਈ ਲਓ ਫਿਰ ਉਹ ਉੱਥੇ ਥੱਲੇ ਬਹਿ ਲਿਆ ਕੱਢ ਕੇ ਦੋ ਟਾਈ ਲਓ। ਲੈ ਵੀ ਵੀਰੋ, ਸਟਾਰਟ ਕਰਤਾ ਹੈ, ਚੈੱਕ ਕਰਤਾ ਆਪਾਂ ਇੱਕ ਵਾਰੀ ਨਵਾਂ ਕਾਰਬੋਰੇਟਰ ਲਾ ਕੇ, ਤੇ ਹੁਣ ਆਪਾਂ ਕਰਤਾ ਬੰਦ ਸਾਰਾ ਇਹਦਾ ਸਿਸਟਮ। ਇਹਨੂੰ ਲੱਗਿਆ ਸਾਈਡ ਤੇ ਰੱਖਣਾ, ਕੰਮ ਹੋਰ ਕਰਾਂਗੇ ਇਹਨੂੰ 5-6 ਦਿਨਾਂ ਦਾ ਕਰਾਂਗੇ ਫਿਰ ਤਿਆਰ, ਫਿਰ ਭਾਵੇਂ ਘੰਟੇ ਘੰਟੇ ਵੀਡੀਓ ਦੀ ਹੈ। ਤੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਰੇ ਵੀਡੀਓ। ਤੇ ਆਪਾਂ ਕੋਈ ਨਾ ਕੋਈ ਇਹੋ ਜਿਹੇ ਪੁੱਠੇ ਸਿੱਧੇ ਪੰਗੇ ਕਰਦੇ ਰਵਾਂਗੇ।